ਰਾਮ ਕੁਮਾਰ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਅਸੀਂ ਖੁਦ ਚੈਨਲ ਦੇ ਉੱਤੇ ਇੱਕ ਟੀਮ ਬਣਾ ਕੇ ਭੇਜੀ, ਪਹਿਲਾਂ ਪਾਲੇ ਬਾਬੇ ਦੇ ਅਸੀਂ ਭੇਜੀ, ਰਾਹ ਚੋਂ ਹੀ ਕਣਕ ਖਰੀਦ ਲਈ।
ਹਾਂਜੀ ਹਾਂਜੀ
ਜਿਹੜਾ ਇਹ ਕਹਿੰਦੇ ਨੇ ਵੀ ਤੁਸੀਂ ਆਪਣਾ ਉਹ ਲੈ ਕੇ ਆਇਓ, ਕਣ ਲੈ ਕੇ ਆਇਓ, ਚਹਾ ਕੇ ਲਿਆਇਓ, ਤਾਂ ਪੁੱਛਾ ਦਵਾਂਗੇ ਅਸੀਂ।
ਹਾਂ ਹਾਂ ਹਾਂਜੀ ਹਾਂਜੀ
ਹੁਣ ਜਿਹੜਾ ਕਣ ਲੈ ਗਿਆ ਉਹ ਕੋਲ ਬੈਠ ਗਿਆ, ਦੂਜਾ ਪੁੱਛਾ ਲਈ ਜਾਵੇ, ਉਹ ਤੋਂ ਕੁਛ ਇੱਕ ਵੀ ਗੱਲ ਸੱਚ ਨਹੀਂ ਦੱਸੀ ਗਈ।
ਹਾਂ
ਇਸੇ ਤਰ੍ਹਾਂ ਅਸੀਂ ਇੱਥੇ ਜਿਹੜਾ ਤੁਹਾਨੂੰ ਮੈਨ ਦੱਸਿਆ ਕੋਈ ਹੈਪੀ ਬਾਬਾ, ਉਹ ਤੋਂ ਕੱਖ ਨਹੀਂ ਦੱਸਿਆ ਗਿਆ।
ਹਾਂ
ਇਸੇ ਤਰ੍ਹਾਂ ਜਿਹੜਾ ਅੱਜ ਉਹ ਖੁਸਰਾ ਬਾਬਾ ਜਿਹੜਾ ਮਹੰਤ ਜਿਹਨੂੰ ਕਹਿੰਦੇ ਆ, ਉਹ ਪੁੱਛਾ ਦੇ ਰਿਹਾ, ਉਹਦੇ ਤਾਂ ਤੁਸੀਂ ਡਰਾਮੇ ਹੀ ਸੋਚ ਕੇ ਹੈਰਾਨ ਹੋ ਜਾਓਗੇ ਨਾ ਲੋਕਾਂ ਦੇ ਵੀ ਤੇਰਾ ਆਹ ਕੰਮ ਬਣੂਗਾ ਤਾਂ ਕਿੰਨੇ ਪੈਸੇ ਦੇ ਕੇ ਜਾਏਗਾ।
ਹਾਂ ਹਾਂਜੀ ਹਾਂ ਹਾਂਜੀ
ਉਹ ਕੋਈ ਕਹਿੰਦਾ ਜੀ ਮੈਂ ਇੱਥੇ ਲੈਂਟਰ ਪਵਾ ਦੂੰਗਾ, ਉੱਤੇ ਚਵਾਰੇ ਵੀ ਪਾਉਣੇ ਪੈਣਗੇ, ਪੰਜਾਹ ਲੱਖ ਦਾ ਤੈਨੂੰ ਆਹ ਕੰਮ ਕਰਨਾ ਪਊਗਾ। ਇਹ ਲੋਕ ਮਤਲਬ ਇਹਨਾਂ ਨੂੰ ਕੋਈ ਸਰਕਾਰ ਦੀ ਕੋਈ ਪਾਬੰਦੀ ਹੈ ਨਹੀਂ, ਕੋਈ ਐਸਾ ਕਾਨੂੰਨ ਹੈ ਨਹੀਂ ਵੀ ਇਹ ਕੀ ਡਰਾਮਾ ਤੁਸੀਂ ਫੜਿਆ।
ਕਾਨੂੰਨ ਤਾਂ ਹੈਗਾ, ਪਰ ਅੱਜ ਕੱਲ੍ਹ ਵੋਟਾਂ ਦਾ ਰਾਜ ਹੈ, ਫਿਰ ਐਂ ਹੁੰਦਾ ਵੀ ਵੋਟਾਂ ਘਟਦੀਆਂ ਨੇ, ਇਹਨਾਂ ਦੇ ਸ਼ਰਧਾਲੂ ਜ਼ਿਆਦਾ ਹੁੰਦੇ ਨੇ।
ਹੂੰ
ਪਰ ਇਹ ਦੱਸ ਜਾਣੀ ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਵੀ ਜੇ ਇਹਨਾਂ ਕੋਲ ਸ਼ਕਤੀ ਇੱਦਾਂ ਦੱਸ ਸਕਦੇ ਹੋਣ ਤਾਂ ਜਿਹੜੇ ਪੁਲਵਾਮਾ ਦੇ ਵਿੱਚ ਚਾਰ ਬੰਦਿਆਂ ਨੇ ਇੰਨੇ ਬੰਦੇ ਮਾਰੇ ਨੇ, ਐਡਾ ਇੱਕ ਮਾੜਾ ਕੰਮ ਕੀਤਾ, ਤੇ ਉਹ ਹਜੇ ਤੱਕ ਸਰਕਾਰ ਦੀ ਬਦਨਾਮੀ ਆ ਵੀ ਉਹ ਫੜੇ ਨਹੀਂ ਗਏ, ਤੇ ਦੱਸ ਦਿਨ ਕਿੱਥੇ ਨੇ?
ਹੂੰ ਹੂੰ ਆਹਾ ਹੂੰ ਹੂੰ ਜੀ
ਪੰਜਾਬ ਦੇ ਵਿੱਚ ਜਾਣੀ ਨਸ਼ੇ ਦਾ, ਚਿੱਟੇ ਦਾ ਇੰਨਾ ਉਹ ਹੈ ਵੀ ਹਰ ਪਿੰਡ ਦੇ ਵਿੱਚ ਪੰਜ ਪੰਜ ਦਸ ਦਸ ਮੁੰਡੇ ਨੇ ਜਿਹੜੇ ਨਸ਼ਾ ਪੀ ਰਹੇ ਨੇ।
ਹੂੰ ਹਾਂ
ਕਈ ਪਿੰਡਾਂ 'ਚ ਤਾਂ ਇੰਨੇ ਇੰਨੇ ਮੁੰਡੇ ਮਰ ਵੀ ਗਏ ਨੇ। ਤੇ ਦੱਸ ਦਿਨ ਵੀ ਨਸ਼ਾ ਕੌਣ ਵੇਚਦਾ, ਕਿੱਥੋਂ ਆਉਂਦਾ, ਉਹ ਦੱਸ ਦੇਣ, ਪਰ ਉਹ ਨਹੀਂ ਦੱਸ ਸਕਦੇ।
ਜੀ। ਕੌਣ ਵੇਚਦਾ, ਕਿੱਥੋਂ ਆਉਂਦਾ? ਹੂੰ ਹੂੰ
ਇੱਦਾਂ ਦਾ ਬਹੁਤ ਸਾਰੀਆਂ ਇੱਦਾਂ ਦੀਆਂ ਘਟਨਾਵਾਂ ਨੇ।
ਹੂੰ
ਜੇ ਉਹ ਇਹਨਾਂ ਨੂੰ ਚੰਗੀ ਨੌਕਰੀ ਵੀ ਸਰਕਾਰ ਵੱਲੋਂ ਦਿੱਤੀ ਜਾ ਸਕਦੀ ਹੈ, ਕਿਉਂਕਿ ਜਿੱਥੇ ਵੀ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ, ਉਹ ਦੱਸ ਦੇਣ ਵੀ ਇੱਥੇ ਆਹ ਹੋਣ ਵਾਲੀ ਆ, ਇੱਦਾਂ ਹੋਇਆ, ਜਾਂ ਪੁਲ ਟੁੱਟੂਗਾ।
ਹੂੰ ਹੂੰ ਹੂੰ
ਹੁਣ ਜਿਵੇਂ ਪੁਲ ਟੁੱਟਿਆ ਗੁਜਰਾਤ ਦੇ ਵਿੱਚ, ਪੁਲ ਟੁੱਟਿਆ ਤੇ ਬੰਦੇ ਇੰਨੇ ਮਰ ਗਏ, ਤੇ ਦੱਸ ਦੇਣ ਵੀ ਕੱਲ੍ਹ ਨੂੰ ਉਹ ਪੁਲ ਟੁੱਟਣਾ ਤੇ ਲੋਕ ਉਹਦੇ 'ਤੇ ਨਾ ਜਾਣ ਵੀ ਅੱਜ ਟੁੱਟਣਾ।
ਹਾਂ ਹੂੰ
ਪਰ ਇੱਦਾਂ ਦਾ ਨਹੀਂ ਦੱਸ ਸਕਦੇ, ਇਹ ਤਾਂ ਇੱਦਾਂ ਹੀ ਦੱਸਦੇ ਨੇ ਵੀ ਤੁਹਾਡੇ ਘਰ 'ਚ ਵੀ ਜੇ ਕੋਈ ਕਹੇ ਮੁੰਡਾ ਜਾਂ ਕੋਈ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਕੁੜੀ ਕਹਾਂਗੇ ਤਾਂ ਘੱਟ ਪੈਸੇ ਦੇਣਗੇ, ਇਹਨਾਂ ਨੇ ਸਾਰਿਆਂ ਨੂੰ ਕਹਿ ਦੇਣਾ ਮੁੰਡਾ ਹੋਊਗਾ।
ਜੀ ਹੂੰ ਹੂੰ ਹੂੰ
ਜੇ ਕੋਈ ਨੌਕਰੀ ਵਾਲਾ ਚਲਿਆ ਗਿਆ, ਜੇ ਕਹਤਾ ਵੀ ਤੇਰੀ ਕਿਸਮਤ 'ਚ ਨੌਕਰੀ ਨਹੀਂ, ਬੰਦਾ ਉਦਾਸ ਹੋ ਕੇ ਉਹਨੂੰ ਕਹਿ ਦੇ ਵੀ ਉਹ ਕਰ, ਤੈਨੂੰ ਇੱਕ ਸਾਲ ਦੇ ਅੰਦਰ ਅੰਦਰ ਨੌਕਰੀ ਮਿਲ ਜੂ, ਤਾਂ ਕਿ ਉਸੇ ਟਾਈਮ ਬੰਦਾ ਕੁਛ ਨਾ ਕੁਛ ਪੈਸੇ ਦੇ ਦੇ।
ਹੂੰ ਹੂੰ ਹੂੰ
ਬਸ ਇੱਦਾਂ ਦਾ ਕੰਮ ਇਹ ਕਰਦੇ ਰਹੇ,
ਇਹਨਾਂ ਨੇ ਹਰ ਬੰਦਾ ਉੱਥੋਂ ਖੁਸ਼ ਕਰਕੇ ਤੋਰਨਾ ਵੀ ਉਹਦੀ ਜੇਬ ਚੋਂ ਕੋਈ ਨਾ ਕੋਈ ਕਢਾਇਆ ਜਾਵੇ।
ਹਾਂ ਕਢਾਇਆ ਜਾਵੇ।
ਇਹੀ ਹਾਂਜੀ।
ਪਰ ਪਰ ਇਹ ਆ ਵੀ ਜੇ ਲੋਕ ਸਿਆਣੇ ਹੋਣ, ਉਹ ਘੱਟੋ ਘੱਟ ਇੰਨਾ ਤਾਂ ਕਰਦੇ ਨੇ।
ਹੂੰ
ਦੇਖੋ ਟਾਈਮ ਖਰਾਬ ਕਰਦੇ ਨੇ, ਪੈਸੇ ਖਰਾਬ ਕਰਦੇ ਨੇ।
ਹੂੰ
ਪਹਿਲਾਂ ਜਦ ਜਦ ਵੀ ਕਿਸੇ ਬਾਬੇ ਕੋਲ ਜਾਂਦੇ ਨੇ, ਇੱਕ ਤਾਂ ਉਹਦਾ ਉਹ ਤਾਂ ਪਰਤਿਆਵਾ ਤਾਂ ਲੈ ਲੈਣਾ, ਉਹਦੀ ਪਰਖ ਤਾਂ ਕਰ ਲੈਣਾ।
ਹੂੰ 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 ਹੂੰ
ਜਿੱਦਾਂ ਹੁਣ ਮੈਂ ਆ, ਸਾਡੇ ਇੱਕ ਮੁੰ ਬੇਟਾ, ਜਦੋਂ ਮੈਂ ਕਿਸੇ ਕਿਸੇ ਨੂੰ ਹੱਥ ਦਿਖਾਉਣਾ ਜਾਂ ਉਸ ਤਰ੍ਹਾਂ, ਮੈਂ ਉਹਨੂੰ ਕਹਿ ਦੇਣਾ ਮੇਰੀ ਕੁੜੀ ਬਿਮਾਰ ਹੈ, ਤੇ ਅੱਜ ਤੱਕ ਕਿਸੇ ਵੀ ਪੁੱਛਾ ਦੇਣ ਵਾਲੇ ਨੇ ਨਹੀਂ ਦੱਸਿਆ ਵੀ ਤੇਰੇ ਤਾਂ ਕੁੜੀ ਹੈ ਹੀ ਨਹੀਂ, ਤੇਰੇ ਹੱਥ ਦੀਆਂ ਲਕੀਰਾਂ ਦੇ ਉੱਤੇ ਕੁੜੀ ਨਹੀਂ ਲਿਖੀ ਹੋਈ।
ਹੂੰ ਹੂੰ ਹੈ ਹੀ ਨਹੀਂ। ਹੂੰ
ਜਦੋਂ ਤੁਸੀਂ ਕਿਸੇ ਨੌਕਰੀ ਪਿੱਛੇ ਜਾਣਾ ਹੈ, ਪੁੱਛਣਾ ਬਾਬੇ ਤੋਂ ਵੀ ਮੈਂ ਇੰਟਰਵਿਊ ਦਿੱਤੀ ਹੋਈ ਆ, ਤੁਸੀਂ ਪਹਿਲਾਂ ਕਹਿ ਦਿਓ ਵੀ ਮੈਂ ਫੇਲ ਹੋ ਗਿਆ, ਦੁਬਾਰੇ ਪੇਪਰ ਦੇਣਾ, ਵੀ ਦੱਸੋ ਇਸ ਵਾਰੀ ਪਾਸ ਹੋ ਜਾਊਂਗਾ ਜਾਂ ਮੇਰੇ ਚੰਗੇ ਨੰਬਰ ਆ ਜਾਣਗੇ।
ਹੂੰ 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 ਹੂੰ
ਹੁਣ ਜੇ ਬਾਬਾ ਦੱਸਦੇ ਵੀ ਤੂੰ ਤਾਂ ਪਾਸ ਹੈ, ਆਇਆ ਤਾਂ ਤੂੰ ਮੇਰੇ ਤੋਂ ਨੌਕਰੀ ਪਿੱਛੇ ਪੁੱਛਣਾ, ਇੰਟਰਵਿਊ ਪਿੱਛੇ, ਤੇ ਤੂੰ ਫੇਲ ਕਹਿ ਰਿਹਾ, ਤੂੰ ਤਾਂ ਝੂਠ ਬੋਲ ਰਿਹਾ।
ਹਾਂ ਹਾਂ ਜੀ
ਫਿਰ ਉਦੋਂ ਬਾਅਦ ਉਹ ਤੋਂ ਪੁੱਛ ਲਓ ਵੀ ਹਾਂਜੀ ਮੈਂ ਤਾਂ ਪਰਖ ਕਰਨੀ ਤੇ, ਕਿਉਂਕਿ ਬਹੁਤੇ ਬਾਬੇ ਨਕਲੀ ਨੇ, ਤੇ ਇਸ ਤਰ੍ਹਾਂ ਦਾ ਇੱਕ ਵੀ ਬਾਬਾ ਨਹੀਂ ਮਿਲੂਗਾ ਜਿਹੜਾ ਇਦਾਂ ਦਾ ਸੱਚ ਦੱਸ ਦੇਵੇ।
ਹੂੰ
ਬਸ ਇਹਨਾਂ ਕੋਲੇ ਕੋਈ ਮੰਤਰ ਨਹੀਂ, ਕੋਈ ਸ਼ਕਤੀ ਨਹੀਂ, ਬਸ ਇੱਕੋ ਸ਼ਕਤੀ ਹੈ, ਇੱਕੋ ਢੰਗ ਹੈ ਵੀ ਲੋਕਾਂ ਨੂੰ ਲੁੱਟਣਾ ਕਿਵੇਂ ਹੈ। ਪੜ੍ਹੇ ਲਿਖੇ ਲੋਕਾਂ ਨੂੰ ਵੀ ਇਹ ਬੇਵਕੂਫ ਬਣਾ ਦਿੰਦੇ ਨੇ ਤੇ ਅੰਧ ਵਿਸ਼ਵਾਸ ਦੇ ਵਿੱਚ ਸਾਡੇ ਲੋਕ ਇੰਨੇ ਫਸੇ ਹੋਏ ਨੇ।